ਬਿਆਨ ਨਹੀਂ ਕਰ ਸਕਦਾ ਕਿ ਬਾਬਾ ਫਰੀਦ ਜੀ ਦੇ ਪਿੱਤਰ ਧਰਤੀ ਦੇ ਪਰ ਮੈਨੂੰ ਉਹ ਇਨਾਮ ਦਿੱਤਾ ਗਿਆ ਹੈ ਮੇਰਾ ਸਨਮਾਨ ਕੀਤਾ ਗਿਆ ਹੈ ਤੇ ਉਹ ਫਕੀਰ ਬਾਬਾ ਫਰੀਦ ਜੀ ਜਿਨ੍ਹਾਂ ਦੀ 112 ਸਲੋਕ ਤੇ ਚਾਰ ਸ਼ਬਦ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਕੀਤੇ 855 ਉਹਨਾਂ ਦਾ ਪ੍ਰਗ ਚੱਲ ਰਿਹਾ ਹੈ ਤੇ ਅੱਜ ਜਿਹੜਾ ਇਹ ਨਗਰ ਕੀਰਤਨ ਸਾਰਾ ਇਹ ਆਗਮਨ ਦੇ ਉੱਤੇ ਮਨਾਇਆ ਜਾ ਰਿਹਾ ਹੈ ਮੈਂ ਸਾਰਿਆਂ ਨੂੰ ਇਹਦੇ ਲਈ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਸਪੈਸ਼ਲੀ ਮੈਂ ਸੇਖੋ ਸਾਹਿਬ ਦਾ ਉਹਨਾਂ ਦੇ ਪਰਿਵਾਰ ਦਾ ਤੇ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਮਾਨ ਬਖਸ਼ਿਆ ਬਾਬਾ ਫਰੀਦ ਜੀ ਦੇ ਉੱਤੇ ਅੱਜ ਜਿਹੜੀ ਹੁਣੇ ਸੋ ਦੇਖਿਆ ਇੱਕ ਪੱਤਰਕਾ ਰਿਲੀਜ਼ ਕੀਤੀ ਗਈ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਸੋ ਇਹ ਜੂਨ ਅੰਕ ਦੇ ਵਿੱਚ ਅਸੀਂ ਬਾਬਾ ਫਰੀਦ ਜੀ ਨੂੰ ਸਮਰਪਿਤ ਜਿਹੜਾ ਇਹ ਸਾਡੀ ਪੱਤਰਕਾ ਹੈ ਸੈਂਟਰਲ ਗਵਰਨਮੈਂਟ ਦੀ ਅਪਰੂਵਡ ਪੱਤਰਕਾ ਹੈ ਸੋ ਇਹ ਜਿਹੜਾ ਅਸੀਂ ਅੰਕ ਸਾਰਾ ਇਹ ਅਸੀਂ ਉਹਨਾਂ ਨੂੰ ਸਮਰਪਿਤ ਕੀਤਾ ਹੈ ਔਰ ਸਾਡੇ શ્રી ਆਨੰਦਪੁਰ ਸਾਹਿਬ ਜਿਹੜਾ ਸਾਡਾ ਆਪਣਾ ਅਬਿਗੇਸ਼ਨ ਵਿਵਰ ਸਾਡਾ ਐਡਵਾਂਸ ਰਿਸਰਚ ਸੈਂਟਰ ਹੈ ਤੇ ਉੱਥੇ ਸਾਡੇ 5 ਸਕਾਲਰ ਨੇ ਜਿਨ੍ਹਾਂ ਨੇ ਪਿਛਲੇ ਤਕਰੀਬਨ ਉੰਦਾ 11 ਮਹੀਨੇ ਲੱਗੇ ਸੋ ਉਹਨੇ ਬਾਬਾ ਫਰੀਦ ਜੀ ਦੀ ਜੀਵਨ ਦੇ ਉਤੇ ਇਹ ਤਸੀਂ 160 ਕੇ 165 ਪੇਜ ਦੀ ਜਿਹੜੀ ਹੈ ਉਹ ਇੱਕ ਬੁੱਕ ਤਿਆਰ ਕੀਤੀ ਹੈ ਜਿਹੜੀ ਕਿ ਅਸੀਂ ਅਗਲੇ ਮਹੀਨੇ ਉਹਨੂੰ ਰਿਲੀਜ਼ ਕਰਨ ਜਾ ਰਹੇ ਹਾਂ ਔਰ ਰਿਲੀਜ਼ ਕਰਨ ਤੋਂ ਬਾਅਦ ਮੇਰੀ ਤਮੰਨਾ ਹੋਏਗੀ ਕਿ ਮੈਂ ਪੂਰੇ ਵਰਲਡ ਵਿੱਚ ਜਿਹੜੀ ਹੈ ਇਹ ਬੁੱਕ ਫ੍ਰੀ ਡਿਸਟ੍ਰੀਬਿਊਸ਼ਨ ਵਿੱਚ ਕਰਾਂ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਮੈਂ ਆਪਣੇ ਆਪਣ ਨੂੰ ਭਾਗੇਸ਼ਾਲੀ ਸਮਝਦਾ ਕਿ ਮੈਨੂੰ ਇਹ ਸਨਮਾਨ ਦੇ ਇੱਕ ਸਮਝਿਆ ਗਿਆ ਬੜਾ ਇੱਜ਼ਤਮਾਨ ਬਖਸ਼ਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਵੱਲੋਂ ਬਾਬਾ ਫਰੀਦ ਧਾਰਮਿਕ ਅਤੇ ਵਿਦਿਅਕ ਸਥਾਵਾ ਸੁਸਾਇਟੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਅਵਾਰਡ ਲਈ ਜੀ ਐਸ ਪੀ ਸਿੰਘ ઓברਾਈ ਜੀ ਦੀ ਚੋਣ ਕੀਤੀ ਮੈਂ ਮੰਨਦਾ ਹਾਂ ਉਹਨਾਂ ਦੀ ਜੀਵਨ ਦੀ ਘਟਨਾ ਸੁਣ ਕੇ ਕਿ ਉਹਨਾਂ ਨੂੰ ਅਵਾਰਡ ਦੇਣ ਤੇ ਇਸ ਅਵਾਰਡ ਦਾ ਰੁਤਬਾ ਹੀ ਵਧਿਆ ਹੈ ਜਿਨ੍ਹਾਂ ਕੋਸ਼ਿਸ਼ ਤੇ ਜਿਨ੍ਹਾਂ ਪ੍ਰਯਤਨ ਕੀਤੇ ਹਨ ਉਹਨਾਂ ਨੇ ਮਨੁੱਖਤਾ ਦੀ ਸੇਵਾ ਲਈ ਉਹ ਸਾਡੇ ਲਈ ਵੀ ਇੱਕ ਸਿੱਖ ਬਣਨਗੇ ਤੇ ਅਸੀਂ ਵੀ ਜਿੰਨਾ ਵੀ ਕਰ ਸਕਦੇ ਹਾਂਗੇ ਅਸੀਂ ਦੂਸਰੇ ਦੀ ਭਲਾਈ ਲਈ ਜ਼ਰੂਰ ਕੰਮ ਕਰਾਂਗੇ ਕਿਉਂਕਿ ਅਜਰ ਅਗਰ ਜੇਕਰ ਸਾਨੂੰ ਕੁਝ ਵੀ ਸਿੱਖਣ ਲਈ ਮਿਲਦਾ ਹੈਗਾ ਬਾਬਾ ਫਰੀਦ ਜੀ ਦੀ ਜੀਵਨ ਤੋਂ ਕਿ ਅਸੀਂ ਆਪਣੇ ਤੋਂ ਵੱਢ ਕੇ ਦੂਸਰੇ ਲਈ ਜਿਉਂਏ ਤੇ ਮੈਂ ਆਸ ਕਰਦਾ ਹਾਂ ਕਿ ਜਿਹੜਾ ਨਗਰ ਬਾਬਾ ਫਰੀਦ ਆਗਮਨਪੁਰਪ ਅਸੀਂ ਹਰ ਸਾਲ ਮਨਾਉਂਦੇ ਹਾਂ ਅਸੀਂ ਜ਼ਰੂਰ ਉਸ ਤੋਂ ਕੁਝ ਸਿੱਖਣ ਤੇ ਮਨੁੱਖਤਾ ਲਈ ਕੁਝ ਕੰਮ ਕਰਨ ਸੋ ਮੈਂ ਸੁਸਾਇਟੀ ਅਤੇ ਅੰਤ ਵਿੱਚ ਸ਼੍ਰੀ ਐਸ.ਪੀ. ਸਿੰਘ ਓਬਰਾਏ ਜੀ ਨੂੰ ਵੀ ਮੁਬਾਰਕਬਾਦ ਦਿੰਦਿਆਂ ਹੋਏ ਇੱਕ ਵਾਰ ਫਿਰ ਇਸ ਸਮਾਗਮ ਅਤੇ ਨਗਰ ਕੀਰਤਨ ਵਿੱਚ ਸ਼ਾਮਲ ਸਭ ਸਖਸ਼ੇਤਨਾਂ ਤੇ ਸੰਗਤਾਂ ਦਾ ਧੰਨਵਾਦ ਕਰਦਾ ਹਾਂ